ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦੇ ਇੰਗਲੈਂਡ ਮਿਊਜ਼ੀਅਮ ਦੇ ਵਿੱਚ ਪਏ ਸਿੰਘਾਸਨ ਅਤੇ ਕੋਹੀਨੂਰ ਹੀਰੇ ਨੂੰ ਭਾਰਤ ਲਿਆਉਣ ਦੇ ਲਈ ਬੋਲੇ ਫਰੀਦਕੋਟ ਤੋਂ ਸਾਂਸਦ ਮੈਂਬਰ ਸਰਬਜੀਤ ਸਿੰਘ ਖਾਲਸਾ। ਉਹਨਾਂ ਦਾ ਕਹਿਣਾ ਹੈ ਕਿ ਹੀਰਾ ਅਤੇ ਸਿੰਘਾਸਨ ਭਾਰਤ ਨਹੀਂ ਆਉਣਾ ਚਾਹੀਦਾ, ਕਿਉਂਕਿ ਜੇ ਲੈ ਵੀ ਆਂਦਾ ਤਾਂ ਉਸ ਨੂੰ ਰੱਖਾਂਗੇ ਕਿੱਥੇ? ਅੰਮ੍ਰਿਤਸਰ ਪਹੁੰਚੇ ਫਰੀਦਕੋਟ ਤੋਂ ਸਾਂਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੂੰ ਮਿਲਣ ਲਈ ਪਹੁੰਚੇ ਹਿਊਮਨ ਰਾਈਟ ਐਸੋਸੀਏਸ਼ਨ ਦੇ ਆਗੂ ਸਰਬਜੀਤ ਸਿੰਘ ਨੇ ਜਦੋਂ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਣ ਵਾਲੀ ਸੜਕ ਬਣਾਉਣ ਅਤੇ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦੇ ਸਿੰਘਾਸਨ ਤੇ ਕੋਹੀਨੂਰ ਹੀਰੇ ਨੂੰ ਭਾਰਤ ਲਿਆਉਣ ਦੇ ਸੰਬੰਧੀ ਆਵਾਜ਼ ਚੁੱਕਣ ਦੀ ਗੱਲ ਆਖੀ ਤਾਂ ਉਹਨਾਂ ਨੇ ਕਿਹਾ ਕਿ ਸ਼੍ਰੀ ਕੇਸਗੜ੍ਹ ਸਾਹਿਬ ਦੀ ਸੜਕ ਸੰਬੰਧੀ ਉਹ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ ਜਲਦ ਹੀ ਮੁਲਾਕਾਤ ਕਰਨਗੇ ਅਤੇ ਜੋ ਰਹੀ ਗੱਲ ਸਿੰਘਾਸਨ ਅਤੇ ਕੋਹੀਨੂਰ ਹੀਰਾ ਵਾਪਸ ਲਿਆਉਣ ਦੀ, ਤਾਂ ਉਹ ਅਜੇ ਨਹੀਂ ਆਉਣਾ ਚਾਹੀਦਾ, ਕਿਉਂਕਿ ਜੇ ਉਸ ਨੂੰ ਲੈ ਆਂਦਾ ਤਾਂ ਉਸ ਨੂੰ ਰੱਖਣਾ ਕਿੱਥੇ ਹੈ। ਇਸ ਸੰਬੰਧੀ ਸ਼੍ਰੋਮਣੀ ਕਮੇਟੀ ਖੁਦ ਹੀ ਇਸ ਸੰਬੰਧੀ ਜ਼ਿਆਦਾ ਸੁਹਿਰਦ ਹੈ ਤਾਂ ਉਹ ਖੁਦ ਲੈ ਆਵੇ। ਇਸ ਸੰਬੰਧੀ ਗੱਲਬਾਤ ਕਰਦਿਆਂ ਮੰਗ ਪੱਤਰ ਦੇਣ ਪਹੁੰਚੇ ਹਿਊਮਨ ਰਾਈਟ ਐਸੋਸੀਏਸ਼ਨ ਦੇ ਆਗੂ ਸਰਬਜੀਤ ਸਿੰਘ ਨੇ ਦੱਸਿਆ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਣ ਵਾਲੀ ਸੜਕ, ਜੋ ਕਿ ਕਈ ਧਾਰਮਿਕ ਸਥਾਨਾਂ ਨੂੰ ਜੋੜਦੀ ਹੈ, ਉਸ ਨੂੰ ਬਣਵਾਉਣ ਅਤੇ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਤੇ ਕੋਹੀਨੂਰ ਹੀਰਾ ਭਾਰਤ ਵਾਪਸ ਲਿਆਉਣ ਸੰਬੰਧੀ ਫਰੀਦਕੋਟ ਦੇ ਸਾਂਸਦ ਮੈਂਬਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਅਤੇ ਅਪੀਲ ਕੀਤੀ ਗਈ ਸੀ ਕਿ ਉਹ ਇਸ ਮੁੱਦੇ ਸੰਬੰਧੀ ਸਰਕਾਰ ਦੇ ਨਾਲ ਵਿਚਾਰ ਵਟਾਂਦਰਾ ਜ਼ਰੂਰ ਕਰਨ।
ਨੋਟਿਸ ਦਿੱਤਾ ਹੈ ਉਹਦਾ, ਤੇ ਮੈਂ ਜਾ ਕੇ ਦਿੱਲੀ ਜਾਊਂਗਾ ਤੇ ਗਡਕਰੀ ਸਾਹਿਬ ਨੂੰ ਮਿਲ ਕੇ ਜਾਊਂਗਾ।
ਤਾਂ ਕਿਵੇਂ ਵੇਖਦੇ, ਕਿੰਨਾ ਕੁ ਜ਼ਰੂਰੀ ਹੈਗਾ ਕਿ ਉਸ ਸੜਕ ਨੂੰ ਬਣਨਾ, ਕਿਉਂਕਿ
ਜ਼ਰੂਰੀ ਹੈ ਜੀ, ਲੋੜ ਹੈ, ਸ਼ਰਧਾਲੂ ਹੈ, ਉਹਨਾਂ ਨੂੰ ਰਾਹ ਸੌਖਾ ਪਊਗਾ। ਹੁਣ ਰੋਪੜ ਨੂੰ ਘੁੰਮ ਕੇ ਆਉਂਦੇ ਆ, ਅਨੰਦਪੁਰ ਸਾਹਿਬ, ਅੰਮ੍ਰਿਤਸਰ ਵਾਲੇ ਉਹ ਬੰਗਾ ਤੋਂ ਸਿੱਧੇ ਆ ਜਾਣਗੇ।
ਮੰਗ ਪੱਤਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਗੱਲ ਕੀਤੀ ਗਈ ਹੈ, ਉਹਨਾਂ ਦੇ ਸਿੰਘਾਸਨ ਵਾਪਸ ਲਿਆਉਣ ਦੀ ਗੱਲ ਕੀਤੀ ਗਈ ਹੈ।
ਹਾਂਜੀ, ਮੇਰੇ ਹਿਸਾਬ ਨਾਲ ਹਾਲੇ ਨਹੀਂ ਆਉਣਾ ਚਾਹੀਦਾ।
ਕੀ ਕਾਰਨ ਹੈ?
ਹਾਲੇ ਉਰੇ ਕੋਈ ਕਿਹਦੇ ਕੋਲ ਲਿਆ ਕੇ ਰੱਖੋਗੇ?
ਸ਼੍ਰੋਮਣੀ ਕਮੇਟੀ ਜੇਕਰ ਉਹਦੀ ਕੋਈ ਦੇਖ ਰੇਖ ਕਰੇ ਤੇ।
ਫਿਰ ਠੀਕ, ਇਹ ਜਾਂ ਤਾਂ ਸ਼੍ਰੋਮਣੀ ਕਮੇਟੀ ਲਿਆ।
ਹਾਂਜੀ, ਅੱਜ ਤੁਸੀਂ ਜਿਹੜਾ ਇੱਕ ਮੰਗ ਪੱਤਰ ਦਿੱਤਾ ਸਰਬਜੀਤ ਸਿੰਘ ਖਾਲਸਾ ਜੀ ਨੂੰ, ਕੀ ਵਿਸ਼ਾ ਕੀ ਹੈ?
ਇਹ ਵਿਸ਼ਾ ਜੀ ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਸੜਕ ਹੈ ਔਰ ਉਹ ਸੜਕ ਬੜੇ ਲੰਮੇ ਸਮੇਂ ਤੋਂ ਸੜਕ ਵਿੱਚ ਵੱਡੇ ਵੱਡੇ ਟੋਏ ਪਏ ਆ ਔਰ ਕਿਸੇ ਨੇ ਉਹਦੀ ਸਾਰ ਨਹੀਂ ਲਈ ਔਰ ਉਹ ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ। ਉਸ ਸੜਕ ਨੂੰ ਬਣਾਉਣ ਦੇ ਲਈ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਆ ਜਿਹੜੇ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹ ਕਰ ਰਹੇ, ਪਰ ਕੰਮ ਇਹ ਹੁੰਦਾ ਸਰਕਾਰਾਂ ਦਾ। ਔਰ ਇਸ ਤੋਂ ਪਹਿਲਾਂ ਗਡਕਰੀ ਸਾਹਿਬ ਨੇ ਉੱਥੇ ਇੱਕ ਨੀਂਹ ਪੱਥਰ ਰੱਖਿਆ ਸੀ, ਜੋ ਕੁਝ ਕਾਰਨਾਂ ਕਰਕੇ ਉਹ ਸੜਕ ਕੰਪਲੀਟ ਨਹੀਂ ਹੋ ਸਕੀ, ਨਾ Punjab ਸਰਕਾਰ ਨੇ ਔਰ ਨਾ ਕਿਸੇ ਨੇ ਧਿਆਨ ਦਿੱਤਾ। ਉਹਦੇ ਲਈ ਇੱਕ ਇਸ ਤੋਂ ਪਹਿਲਾਂ ਮੰਗ ਪੱਤਰ ਗੁਰੂ ਨਗਰੀ ਦੇ ਐਮਪੀ ਗੁਰਜੀਤ ਸਿੰਘ ਔਜਲਾ ਉਹਨਾਂ ਨੂੰ ਵੀ ਦਿੱਤਾ ਸੀ ਔਰ ਉਹਨਾਂ ਨੇ ਉੱਥੇ ਜਾ ਕੇ ਮੌਕਾ ਵੀ ਵੇਖਿਆ ਸੀ ਤੇ ਕਿਹਾ ਸੀ ਕਿ ਪਾਰਲੀਮੈਂਟ ਵਿੱਚ ਗੱਲ ਕਰਾਂਗੇ ਔਰ ਮੁੱਖ ਮੰਤਰੀ Punjab, ਚੀਫ ਸੈਕਟਰੀ Punjab ਔਰ ਗਡਕਰੀ ਸਾਹਿਬ ਨੂੰ ਉਹਨਾਂ ਨੇ ਮਿਲ ਕੇ ਮੁਲਾਕਾਤ ਵੀ ਕੀਤੀ ਸੀ ਇਸ ਵਿਸ਼ੇ ਤੇ। ਔਰ ਹੁਣ ਜਦੋਂ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਜੋ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ, ਅੱਜ ਉਹਨਾਂ ਨਾਲ ਵੀ ਮੁਲਾਕਾਤ ਕੀਤੀ ਹੈ ਕਿਉਂਕਿ ਇਹ ਪੰਥ ਦਾ ਮਸਲਾ ਵਾ। ਇਸ ਤੋਂ ਇਲਾਵਾ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ, ਜਿਸ ਦੀ ਗੱਲ ਰਾਘਵ ਚੱਢੇ ਹੁਣਾਂ ਨੇ ਰਾਜ ਸਭਾ 'ਚ ਚੁੱਕੀ ਆ, ਔਰ ਬਹੁਤ ਸਾਰੀਆਂ ਵਿਰਾਸਤਾਂ ਨੇ ਉਹਨਾਂ ਦੀਆਂ ਜਿਨ੍ਹਾਂ ਨੂੰ ਬਚਾਉਣ ਦੀ ਜ਼ਰੂਰਤ ਹੈ ਤੇ ਉਹਨਾਂ ਦੇ ਹਾਲਾਤ ਖਸਤਾ ਹੋ ਚੁੱਕੇ। ਉਸ ਵਿਸ਼ੇ ਤੇ ਮੁਲਾਕਾਤ ਕੀਤੀ, ਇੱਕ ਮੰਗ ਪੱਤਰ ਦਿੱਤਾ ਔਰ ਇਸ ਤੋਂ ਬਾਅਦ ਮੈਂ ਜਿਹੜੇ ਰਾਜਾ ਵੜਿੰਗ ਜੀ, ਚੰਨੀ ਜੀ ਔਰ ਸਾਰੇ ਹੀ ਮੈਂਬਰ ਪਾਰਲੀਮੈਂਟਾਂ ਨੂੰ ਮਿਲ ਕੇ ਮੰਗ ਚੁੱਕੂੰਗਾ ਕਿ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲੀ ਜਿਹੜਾ ਰਸਤਾ ਵਾ, ਉਹ ਜਲਦ ਤੋਂ ਜਲਦ ਬਣਾਇਆ ਜਾਵੇ, ਕਿਉਂਕਿ ਬਹੁਤ ਸਾਰੇ ਧਾਰਮਿਕ ਸਥਾਨਾਂ ਨੂੰ ਉਹ ਸੜਕ ਜੋੜਦੀ ਆ, ਜਿਵੇਂ ਕਿ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ, ਬਾਬਾ ਬੁੱਢਨ ਸ਼ਾਹ, ਮਨੀਕਰਨ ਸਾਹਿਬ, ਮਾਂ ਨੈਣਾ ਦੇਵੀ, ਬਾਬਾ ਵਡਭਾਗ ਸਿੰਘ, ਪੀਰ ਨਿਗਾਹਾ ਔਰ ਬਹੁਤ ਸਾਰੇ ਧਾਰਮਿਕ ਸਥਾਨ ਹੈ, ਜਿਵੇਂ ਚੰਡੀਗੜ੍ਹ ਨੂੰ ਹਿਮਾਚਲ ਨੂੰ ਵੀ ਉਹ ਸੜਕ ਜੋੜਦੀ ਆ। ਇਸ ਕਰਕੇ ਹਰ ਬੰਦਾ ਇੱਥੋਂ ਜਾਂਦਾ ਜਦੋਂ ਦੋ ਤਖਤਾਂ ਨੂੰ ਜੋੜਦੀ ਆ ਉਹ ਸੜਕ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਔਰ ਤਖਤ ਸ਼੍ਰੀ ਅਕਾਲ ਤਖਤ ਸਾਹਿਬ। ਔਰ ਪਹਿਲ ਦੀ ਆਧਾਰ ਤੇ ਜਿਹੜਾ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਇੱਕੋ ਇੱਕ ਸੜਕ ਹੈ ਜਿਹੜੀ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲੀ ਨਹੀਂ ਬਣੀ, ਪਰ ਖਾਸ ਕਰਕੇ ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ ਔਰ ਪਾਰਟੀ ਬਾਜੀ ਤੋਂ ਉੱਠ ਕੇ ਇਹ ਗੁਰੂ ਸਾਹਿਬ ਦਾ ਸਾਡਾ ਸਾਂਝਾ ਕੰਮ ਹੈ। ਇਸ ਕਰਕੇ ਮੈਂ ਜਿਹੜਾ ਭਾਈ ਸਾਹਿਬ ਨੂੰ
ਇਸ ਤੋਂ ਪਹਿਲਾਂ ਤੁਸੀਂ ਸਪੀਕਰ ਸਾਹਿਬ ਨੂੰ ਮਿਲੇ ਸੀ ਵਿਧਾਨ ਸਭਾ ਦੇ, ਗੱਲਬਾਤ ਹੋਈ?
ਸਪੀਕਰ ਸਾਹਿਬ ਨੇ, ਮੈਂ ਮਿਲਣ ਗਿਆ ਸੀਗਾ ਜੀ, ਸਪੀਕਰ ਸਾਹਿਬ ਨੇ ਇਸ ਮੈਟਰ ਤੇ ਗੱਲ ਕਰਨਾ ਸਹੀ ਨਹੀਂ ਸਮਝਿਆ, ਕਿਉਂਕਿ ਉਹਨਾਂ ਨੂੰ ਪਤਾ ਸੀਗਾ, ਉਹਨਾਂ ਕੋਲ ਜਵਾਬ ਨਹੀਂ ਸੀ ਹੈਗਾ। ਔਰ ਮੈਂ ਕੋਸ਼ਿਸ਼ ਕੀਤੀ ਸੀ ਸੀਐਮ ਸਾਹਿਬ ਨੂੰ ਮਿਲਣ ਦੀ, ਪਰ ਉਹਨਾਂ ਨੇ ਮੈਨੂੰ ਕੋਈ ਆਸ ਨਹੀਂ ਲੱਗੀ। ਇਸ ਕਰਕੇ ਮੈਂ ਜਿਹੜਾ ਉਹ ਐਮਪੀਆਂ ਨੂੰ ਮਿਲਣਾ ਹੀ ਸਹੀ ਸਮਝਿਆ, ਸਾਰਿਆਂ ਨੂੰ, ਪੰਜਾਬ ਦਿਆਂ ਨੂੰ। ਔਰ ਮੈਂ ਸਾਰੇ ਐਮਪੀਆਂ ਨੂੰ ਮਿਲੂੰਗਾ ਔਰ ਪਾਰਟੀ ਬਾਜੀ ਤੋਂ ਉੱਠ ਕੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਗੁਰੂ ਘਰ ਨੂੰ ਜਾਣ ਵਾਲਾ ਰਸਤਾ ਜਿਹੜਾ ਉਹ ਇੱਕੋ ਇੱਕ ਆ ਪੰਜਾਬ ਦੇ ਵਿੱਚ। ਸਾਡੇ 13 ਐਮਪੀ ਨੇ ਔਰ ਸਾਡਾ ਫਿਰ ਜਿੱਤਣ ਦਾ ਕੋਈ ਫਾਇਦਾ ਨਹੀਂ ਜੇ ਅਸੀਂ ਪਾਰਲੀਮੈਂਟ ਦੇ ਵਿੱਚ 13 ਜਣਿਆਂ ਚੋਂ ਇੱਕ ਬੰਦਾ ਵੀ ਗੱਲ ਨਾ ਰੱਖ ਸਕਿਆ, ਕਿਉਂਕਿ ਅੱਜ ਕੌਮ ਦੇਖ ਰਹੀ ਆ, ਵੋਟਾਂ ਪਾਈਆਂ ਸਾਰਿਆਂ ਨੇ, ਸਾਡਾ ਸਾਰਿਆਂ ਦਾ ਬਣਦਾ ਕਿ ਪੰਜਾਬ ਦੇ ਲਈ ਅਸੀਂ ਆਵਾਜ਼ ਚੁੱਕੀਏ। ਉਹਦੇ ਲਈ ਮੈਂ ਇੱਕ ਦੋ ਦਿਨ 'ਚ ਹੀ ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਔਰ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਾਂ ਨੂੰ ਵੀ ਮਿਲੂੰਗਾ ਔਰ ਸਾਰੇ ਹੀ ਸੰਸਦਾਂ ਨੂੰ ਮਿਲੂੰਗਾ, ਚਾਹੇ ਕੋਈ ਕਿਸੇ ਪਾਰਟੀ ਨਾਲ ਵੀ ਸੰਬੰਧਿਤ ਰੱਖਦਾ, ਕਿਉਂਕਿ ਇੱਕ ਇਨਸਾਨ ਹੋਣ ਦੇ ਨਾਤੇ, ਇੱਕ ਸਿੱਖ ਹੋਣ ਦੇ ਨਾਤੇ ਮੇਰਾ ਫਰਜ਼ ਆ ਇਸ।